ਵਾਹਿਗੁਰੂ ਜੀ ਦੇ ਓਟ ਆਸਰੇ ਨਾਲ ਹੈਰੀਟੇਜ ਗ੍ਰੈਂਡ ਪੈਲੇਸ ਦੀ ਬਾਘਾ ਪੁਰਾਣਾ ਵਿੱਚ ਹੋਈ ਓਪਨਿੰਗ। ਬਾਘਾ ਪੁਰਾਣਾ ਸ਼ਹਿਰ ਦੀ ਨਿਹਾਲ ਸਿੰਘ ਵਾਲਾ ਸੜਕ ਉੱਪਰ ਨਵੇਂ ਬਣੇ ਹੈਰੀਟੇਜ ਗ੍ਰੈਂਡ ਪੈਲੇਸ ਦੀ ਸ਼ੁਰੂਆਤ ਹੋਈ, ਜਿਸ ਦਾ ਉਦਘਾਟਨ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਕੀਤਾ ਗਿਆ। ਇਸ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ ਅਤੇ ਕੀਰਤਨ ਕਰਵਾਇਆ ਗਿਆ। ਹੈਰੀਟੇਜ ਗ੍ਰੈਂਡ ਦੇ ਮਾਲਕ ਐਡਵੋਕੇਟ ਅਮਿਤ ਅਗਰਵਾਲ, ਲਵਕੇਸ਼ ਅਰੋੜਾ ਅਤੇ ਟੀਨੂ ਗਰਗ ਨੇ ਆਪਣੇ ਪਰਿਵਾਰਾਂ ਸਮੇਤ ਪਹੁੰਚੇ ਹੋਏ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਅਤੇ ਪੈਲਸ ਬਾਰੇ ਜਾਣਕਾਰੀ ਸਾਂਝੀ ਕੀਤੀ। ਇਸ ਦੌਰਾਨ ਮਹਿਮਾਨਾਂ ਲਈ ਬਹੁਤ ਹੀ ਸ਼ਾਨਦਾਰ ਪ੍ਰਬੰਧ ਕੀਤੇ ਗਏ, ਜਿਸ ਦੀ ਚਰਚਾ ਸ਼ਹਿਰ ਦੀ ਹਰ ਗਲੀ, ਹਰ ਮੁਹੱਲੇ, ਹਰੇਕ ਬਾਜ਼ਾਰ ਵਿੱਚ ਚੱਲ ਰਹੀ ਹੈ, ਕਿਉਂਕਿ ਇਸ ਖੁਸ਼ੀ ਦੇ ਮੌਕੇ ਤੇ ਮਾਲਕਾਂ ਵੱਲੋਂ ਬਹੁਤ ਹੀ ਬਣਾਉਣ ਤੋਂ ਇਲਾਵਾ ਖਾਣਾ ਪ੍ਰਬੰਧ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਕੀਤਾ ਹੋਇਆ ਸੀ। ਸ਼ਹਿਰ ਅਤੇ ਇਲਾਕੇ ਭਰ ਤੋਂ ਹਰੇਕ ਰਾਜਸੀ, ਗੈਰ ਰਾਜਸੀ, ਧਾਰਮਿਕ, ਸਮਾਜਿਕ ਅਤੇ ਵੱਖ-ਵੱਖ ਕੰਮਾਂ ਕਾਰਾਂ ਨਾਲ ਸੰਬੰਧਿਤ ਵਪਾਰੀ ਵਰਗ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਕੇ ਮਾਲਕਾਂ ਨੂੰ ਵਧਾਈ ਦਿੱਤੀ ਅਤੇ ਪੈਲਸ ਦੀ ਕਾਮਯਾਬੀ ਲਈ ਦੁਆਵਾਂ ਕੀਤੀਆਂ। ਇਸ ਮੌਕੇ ਕੁਝ ਵਿਸ਼ੇਸ਼ ਮਹਿਮਾਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਐਡਵੋਕੇਟ ਅਮਿਤ ਅਗਰਵਾਲ, ਲਵਕੇਸ਼ ਅਰੋੜਾ ਅਤੇ ਟੀਨੂ ਗਰਗ ਸ਼ਹਿਰ ਦੇ ਨਾਮੀ ਪਰਿਵਾਰਾਂ ਵਿੱਚੋਂ ਇੱਕ ਹਨ। ਇਹਨਾਂ ਦੁਆਰਾ ਇਸ ਖੇਤਰ ਵਿੱਚ ਆਉਣਾ ਬੇਸ਼ੱਕ ਇੱਕ ਨਵੀਂ ਸ਼ੁਰੂਆਤ ਹੈ, ਪਰ ਹਰੇਕ ਖੇਤਰ ਵਿੱਚ ਇਹਨਾਂ ਦਾ ਤਜਰਬਾ ਹੀ ਇਹਨਾਂ ਦੀ ਕਾਮਯਾਬੀ ਨੂੰ ਸਿਰੇ ਤੱਕ ਪਹੁੰਚਾਵੇਗਾ। ਉਹਨਾਂ ਨੇ ਕਿਹਾ ਕਿ ਇਸ ਪੈਲਸ ਦੀ ਸੁੰਦਰਤਾ ਦੀ ਜਿੰਨੀ ਤਾਰੀਫ ਕੀਤੀ ਜਾ ਸਕੇ, ਉਨੀ ਹੀ ਘੱਟ ਹੈ, ਕਿਉਂਕਿ ਇਸ ਤਰ੍ਹਾਂ ਦੇ ਪੈਲਸ ਪੰਜਾਬ ਦੇ ਚੰਗੇ ਸ਼ਹਿਰਾਂ ਵਿੱਚ ਹੀ ਦੇਖਣ ਨੂੰ ਮਿਲਦੇ ਹਨ, ਪਰ ਇਹਨਾਂ ਭਰਾਵਾਂ ਨੇ ਬਾਘਾ ਪੁਰਾਣਾ ਸ਼ਹਿਰ ਵਿੱਚ ਇੱਕ ਸੁਗਾਤ ਲਿਆਂਦੀ ਹੈ। ਅਸੀਂ ਇਲਾਕੇ ਭਰ ਅਤੇ ਹੋਰਨਾਂ ਸ਼ਹਿਰਾਂ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਸੱਚਮੁੱਚ ਹੀ ਉਹ ਚਾਹੁੰਦੇ ਹਨ ਕਿ ਉਹਨਾਂ ਦੇ ਬੱਚਿਆਂ ਦੇ ਵਿਆਹ ਚੋਟੀ ਦੇ ਪੈਲਸਾਂ ਅਤੇ ਸ਼ਾਨਦਾਰ ਪਕਵਾਨ ਪਰੋਸ ਕੇ ਹੋਣ, ਤਾਂ ਉਹ ਇੱਕ ਵਾਰ ਹੈਰੀਟੇਜ ਗ੍ਰੈਂਡ ਵਿਖੇ ਜ਼ਰੂਰ ਆਉਣ ਅਤੇ ਇਹਨਾਂ ਦੇ ਰੇਟ ਵੀ ਬਹੁਤ ਹੀ ਹਿਸਾਬ ਵਿੱਚ ਹਨ।